ਨੂੰ ਕੀ ਪਤਾ ਲੱਗੂ, ਦੱਸਣਾ ਕਿਸੇ ਨੇ ਯਾਰ।
ਦੱਸਣਾ ਕਿਉਂ ਨਹੀਂ, ਆਪ ਹੀ ਪਤਾ ਲੱਗ ਜੂ ਉਹਨਾਂ ਨੂੰ ਹਸਪਤਾਲ ਗਰੀਬ ਨੇ। ਮੈਂ ਜਿਵੇਂ ਤੂੰ ਗਿਆ ਸੀ ਬਈ, ਆਪਾਂ ਦੋਵੇਂ ਕਰਕੇ ਆ ਗਏ, ਹੁਣ ਆਪਾਂ ਤਾਂ ਖੇਤ ਰਾਤ ਕੱਟ ਲਾਂਗੇ। ਮੈਂ ਤਾਂ ਘਰ ਤਾਂ ਵੜਦਾ ਨਹੀਂ, ਮੈਂ ਘਰੇ ਵੜਾ ਮੈਨੂੰ ਵੱਢੂਗਾ ਤਾਂ ਕਿਉਂ?
ਓਏ ਯਾਰ, ਤੂੰ ਤਾਂ ਨਵਾਂ ਹੀ ਸਿਆਪਾ ਪਾਤਾ ਯਾਰ।
ਪੂਰੀ ਸਿਆਪਾ ਪਵਾਤਾ। ਭੱਜ ਲੈ ਜੇ ਭੱਜੀ ਦਾ, ਭੱਜ ਲੈ, ਭੱਜ ਲੈ, ਮਰ ਜਾਂਗੇ। ਤੂੰ ਕਰ ਤੇ ਲੈ ਤੇ ਪੁੱਠੇ ਹੀ ਪੰਗਾ ਲਿਆ ਇਹ ਮੱਗਰਾਂ ਵੀ ਦੇ ਮਗਰ ਲੱਗ ਗਿਆ ਜਿਹੜਾ ਤੂੰ, ਉਹਦੇ ਮਗਰ ਨਹੀਂ ਲੱਗਣਾ ਚਾਹੀਦਾ ਸੀ। ਹੁਣ ਆਪਾਂ ਤੁਰੇ ਫਿਰਦੇ ਹਾਂ ਖੇਤਾਂ 'ਚ ਜੱਕਦੇ, ਇੱਥੇ ਡੂਣੇ ਮਥਾਲ ਜਿਹੜਾ ਮੱਛਰ ਆ, ਕਰ ਰਾਤ ਦੇ ਮੱਛਰ ਖਾਈ ਜਾਂਦਾ ਗਾ। ਕਮਾਲ ਤੇ ਯਾਰ ਇਹ ਗੱਲ ਦੀ ਹੋਈ ਪਈ ਆ, ਮੈਨੂੰ ਸੱਚੀ ਯਕੀਨ ਨਹੀਂ ਆ ਰਿਹਾ। ਨਾ ਕੋਈ ਪੁੱਛ ਦੱਸ ਕਰਦੇ ਆ ਮੇਰੀ ਵੀ ਗਿਆ ਕਿੱਥੇ ਆ, ਵੀ ਜਿਉਂਦਾ ਕਿ ਮਰ ਗਿਆ, ਨਾ ਕੋਈ ਫੋਨ ਨਾ ਕੋਈ ਮੈਸੇਜ। ਨਹੀਂ ਕਮਾਲ ਹੋਈ ਪਈ ਆ, ਮੈਨੂੰ ਨਹੀਂ ਸਮਝ ਆਉਂਦੀ ਆ। ਐਂ ਤਾਂ ਫਿਰ ਕੰਮ ਚੱਲਣਾ ਨਹੀਂ ਇੱਥੇ, ਆਪਾਂ ਖੇਤਾਂ ਤੋਂ ਹੁਣ ਰਾਤ ਕੱਟ ਨਹੀਂ ਸਕਦੇ, ਰਾਤ ਦੇ ਭੁੱਖੇ ਮਰੀ ਜਾਂਦੇ ਆ। ਤੇ ਹੁਣ ਫਿਰ ਐਂ ਕਰ, ਐਂ ਕੰਮ ਨਹੀਂ ਚੱਲਣਾ, ਤੂੰ ਚੱਲ ਘਰੇ, ਵੱਡੇ ਤੋਂ ਜਾ ਕੇ ਮਾਫੀ ਮੰਗ ਲਾ, ਮਾਫ ਕਰੂਗਾ ਫਿਰ ਵੀ ਵੱਡਾ ਭਾਈ। ਐਂ ਕੀ ਹੁੰਦਾ, ਲੜਾਈਆਂ ਤਾਂ ਹੁੰਦੀਆਂ ਹੀ ਰਹਿੰਦੀਆਂ, ਹਰੇਕ ਘਰ 'ਚ ਹੁੰਦੀਆਂ ਲੜਾਈਆਂ, ਆਪਾਂ ਕਿਹੜੇ ਭਰਾਵਾਂ 'ਚ ਨੀ ਲੜਾਈਆਂ ਹੁੰਦੀਆਂ, ਹੁੰਦੀਆਂ ਹੀ ਰਹਿੰਦੀਆਂ। ਚੱਲ ਫਿਰ ਐਂ ਕਰ, ਘਰੇ ਚੱਲਦੇ ਆਂ, ਘਰੇ ਗੱਲ ਕਰਦੇ ਆਂ, ਮਾਫੀ ਮੂਫੀ ਮੰਗ ਲਾਂਗੇ, ਹੋਰ ਕੀ ਆ। ਇਹ ਤਾਂ ਪੰਗਾ ਹੀ ਕਰ ਲਿਆ ਮੱਗਰ ਦੇ ਮਗਰ ਲੱਗ ਕੇ। ਨਾਲੇ ਮਾਤਾ ਗਈ ਹੋਣੀ ਅੱਜ ਘਰੇ, ਉਹ ਵੀ ਗਈ ਹੋਈ ਸੀਗੀ। ਫਿਰ ਐਂ ਕਰ, ਹੁਣ ਤੂੰ ਘਰੇ ਚੱਲ, ਮਾਤਾ ਹੁੰਦੀ ਤਾਂ ਉਹਨਾਂ ਨੂੰ ਕੁਛ ਕਹਿਣਾ ਵੀ ਨੀਗਾ, ਮਾਤਾ ਆਪਣਾ ਪੱਖ ਕਰ ਲੂਗੀ, ਮਾਤਾ ਨਾਲ ਹੋ ਜਾਵਾਂਗੇ, ਮਾਫੀ ਮੰਗ ਲਾਂਗੇ ਸਾਹਮਣੇ। ਮਾਤਾ ਹੁੰਦੀ ਤਾਂ ਨਾ ਆਪਣੇ ਮਾਰ ਸਕੇ ਉਹ ਕੀ ਤਾਂ ਮਾਫੀ ਕਰਦੇ। ਚੱਲ ਫਿਰ ਘਰੇ ਚੱਲਦੇ ਆਂ, ਦੇਖਦੇ ਆਂ ਘਰੇ ਆ ਕੇ ਐਂ ਕੀ ਹੁੰਦਾ। ਚੱਲ ਘਰੇ ਹੋ ਰਹੀ ਯਾਰ। ਮੈਂਬਰਾਂ ਨੂੰ ਕੀ
ਵਾਹ ਦੀਪੂ, ਤੂੰ ਦੀਪੂ ਸਿਖਰ ਦੁਪਹਿਰੇ ਕਿੱਧਰ ਮਾਰਦਾ ਫਿਰਦਾ ਧੁੱਪੇ?
ਉਹ ਬਾਅਦ ਬਸ ਪੁੱਛ ਨਾ ਮੈਂਬਰ ਯਾਰ, ਮੈਂ ਤਾਂ ਰਾਤ ਦਾ ਧੱਕੇ ਖਾਨਾ ਪਤਾ ਖੇਤਾਂ ਦਾ।
ਰਾਤ ਦਾ ਇੱਥੇ ਇਹ ਜਿਹਾ ਕੀ ਕਰਤਾ ਤੈਂ?
ਮੱਗਰ ਦੇ ਪਵਾੜੇ ਪਾਏ ਹੋਏ ਸਾਰੇ ਯਾਰ।
ਮੱਗਰ ਨੇ ਕੀ ਕਰਤਾ?
ਮੱਗਰ ਦੇ ਤੈਨੂੰ ਪਤਾ ਸੀ ਇਕੱਠੇ ਰਹਿੰਦੇ ਆ ਦੋਵੇਂ ਨਾਲ।
ਹਾਂ, ਸੋਡੀ ਪੂਰੀ ਲਿਆ ਜਾ।
ਮੱਗਰ ਮੈਨੂੰ ਕਹਿੰਦਾ ਤੂੰ ਵਧੀਆ ਖਾਂਦੇ ਪੀਂਦੇ ਘਰ ਦਾ ਮੁੰਡਾ ਗਾ, ਅੱਧ ਦਾ ਮਾਲਕ ਆ।
ਹਾਂ, ਸਹੀ ਆ ਗੱਲ ਉਹ ਤਾਂ ਵੀ।
ਮੈਨੂੰ ਕਹਿੰਦਾ ਤੂੰ ਬੁਲਟ ਲੈ ਗਿਆ।
ਅੱਛਾ।
ਮੈਂ ਤਾਂ ਉਹਦੇ ਮਗਰ ਲੱਗ ਗਿਆ।
ਹਾਂ
ਮੈਂ ਕਿਹਾ ਹੁਣ ਮੈਨੂੰ ਰਾਏ ਵੀ ਦੇ ਬੁਲਟ ਕਿਵੇਂ ਲੈ ਕੇ ਆਇਆ, ਤਾਂ ਹੁਣ ਸੁੱਕੇ ਰਾਹ ਤਾਂ ਦੇਣ ਨਹੀਂ ਲੱਗੇ ਬੁਲਟ ਉਹ।
ਹਾਂ ਹਾਂ, ਸਹੀ ਆ ਗੱਲ।
ਮੈਨੂੰ ਉਹਨਾਂ ਨੇ ਦੱਸਤੀ ਕਹਾਣੀ, ਕਹਿੰਦਾ ਐਂ ਕਰਕੇ ਐਂ ਕਰ, ਘਰੇ ਕਲੇਸ਼ ਪਾ ਲਾ ਵੀ ਮੈਂ ਤਾਂ ਬੁਲਟ ਦਵਾਓ ਨਹੀਂ, ਮੈਂ ਕੋਈ ਕੰਮ ਨਹੀਂ ਕਰਦਾ, ਮੈਂ ਘਰੋਂ ਜਾਂਦਾ ਬਾਹਰ।
ਹਾਂ ਹਾਂ। ਅੱਛਾ ਯਾਰ।
ਹਾਂ, ਵੀ ਕੁਛ ਖਾ ਪੀ ਕੇ ਮਰੂੰਗਾ।
ਹੂੰ ਹੂੰ।
ਮੈਂ ਤਾਂ ਉਵੇਂ ਹੀ ਕਰ ਲਿਆ। ਘਰੇ ਆ ਕੇ ਮੈਂ ਕਲੇਸ਼ ਪਾ ਲਿਆ ਤੇ ਸਾਡੇ ਲਈ ਕਲੇਸ਼ ਮੈਂ ਨਾ ਇਹੋ ਜਿਹਾ ਉਲਟਾ ਪਿਆ, ਸਾਡੇ ਨੇ ਚੱਕ ਲਈ ਡਾਂਗ,
ਹਾਂ, ਉਹ ਤਾਂ ਚੱਕਣੀ ਸੀ ਫਿਰ।
ਡਾਂਗ ਲੈ ਕੇ ਪੈ ਗਿਆ ਮੈਂ ਮਗਰ।
ਹਾਂ,
ਮੈਂ ਜਾਂਦਾ ਤਾਂ ਇੰਨਾ ਕਹਿ ਕੇ, ਮੈਂ ਮੱਗਰ ਨੇ ਕਿਹਾ ਸੀ, ਇੰਨਾ ਕਹਿ ਕੇ ਆ ਗਿਆ ਵੀ ਜੇ ਮੈਂ ਇਹਨਾਂ ਕੁਛ ਖਾ ਗਿਆ ਮੂੰਹ ਨਾਲ, ਮੈਂ ਘਰੇ ਨਹੀਂ ਵੜਦਾ, ਜੇ ਬੁਲਟ ਨਹੀਂ ਦਵਾਉਂਦੇ ਨਾ ਹੁਣ ਕਰੂੰਗਾ।
ਉਹ ਇਹ ਜਿਹਾ ਕੁਝ ਨਹੀਂ ਕਰਦੇ ਹੁੰਦੇ, ਐਂ ਤਾਂ ਚੱਲਦੀ ਰਹਿੰਦਾ ਸਾਰਾ ਕੁਝ ਘਰਾਂ 'ਚ।
ਉਹ ਹੁਣ ਕੀ ਪਤਾ ਸੀਗਾ ਮੈਂਬਰਾ, ਉਹਨੇ ਪਵਾੜਾ ਪਵਾਤਾ, ਉਹਦੇ ਮੱਛਰ ਖਾਈ ਜਾਂਦਾ ਖੇਤਾਂ 'ਚ।
ਹੂੰ।
ਮੈਂ ਤਾਂ ਹੁਣ ਐਂ ਸੀਗਾ ਵੀ ਮੈਂ ਹੁਣ ਆ ਗਿਆ ਘਰੋਂ, ਵੀ ਪਤਾ ਪੁਤਾ ਲੈਣਗੇ, ਮੈਂ ਮਗਰ ਆਉਣਗੇ।
ਹਾਂ, ਕੋਈ ਆਇਆ ਨਹੀਂ?
ਕੋਈ ਨਹੀਂ ਆਇਆ, ਉਹੀ ਤਾਂ ਗੱਲ ਆ। ਉਹ ਮੈਨੂੰ ਵੀ ਸਮਝ ਆਉਂਦੀ ਕਿ ਇਹ ਆਏ ਕਿਉਂ ਨਹੀਂ ਕੋਈ ਪਤਾ ਲੈਣ ਮੇਰਾ।
ਉਹਨਾਂ ਨੂੰ ਕੀ ਲੋੜ ਆ ਯਾਰ ਮਗਰ ਆਉਣ ਦੀ, ਹੈਂ।
ਹੋਰ ਹੁਣ ਮੈਨੂੰ ਹੁਣ ਮੈਂ ਸਲਾਹ ਕੀਤੀ, ਦਿਮਾਗ ਨਾਲ ਗੱਲ ਕਰੀ, ਮੈਂ ਕਿਹਾ ਯਾਰ ਮਾਫੀ ਮੰਗ ਲੈਂਦੇ ਹਾਂ, ਹੋਰ ਤਾਂ ਕੋਈ ਚਾਰਾ ਹੈ ਨਹੀਂਗਾ।
ਚੱਲ ਫਿਰ ਆ, ਤੈਨੂੰ ਛੱਡਦਾ ਘਰੇ, ਆ ਚੱਲ ਨਾਲ।
ਹੁਣ ਘਰੇ ਤਾਰ ਕੇ ਆਇਆ ਭੁੱਖੇ ਮਰਨ ਤਾਂ ਫਿਰ ਕੋਈ ਹੋਰ ਹੈ ਨਹੀਂ।
ਚੱਲ ਬੈਠ, ਤੈਨੂੰ ਛੱਡਦਾ।
ਇੱਕ ਆ ਮੈਂਬਰ ਸਾਹਿਬ ਜੀ, ਤੇ ਮੈਨੂੰ ਲੋੜ ਪਈ ਨਾ, ਮੈਂ ਜੇ ਮੈਨੂੰ ਕੁੱਟ ਮਾਰਨ ਲੱਗੇ ਮੈਂ ਤੈਨੂੰ ਫੋਨ ਕਰੂੰਗਾ, ਆਹੀ ਬਸ ਸਾਂਭ ਲਈ ਕੰਮ ਨੂੰ ਬਸ।
ਹਾਂ ਹਾਂ, ਕੋਈ ਨਹੀਂ, ਜਦੋਂ ਲੋੜ ਹੋਈ ਦੱਸ ਦੀ ਮੈਨੂੰ।
ਚੰਗਾ।
ਜਾਣਾ ਤੇ ਪੈਂਚਰਾਂ ਕਰ ਗੱਲ ਤਾਰ ਦੇ ਉਹਦੇ ਬਸ ਮੈਨੂੰ ਵੀ ਤਾਰ ਦੇ।
ਕੀ ਗਲੀਆਂ ਬਣਾਉਣੀਆਂ ਕਰਦੇ ਯਾਰ। ਲੈ ਵੀ।
ਬਹੁਤ ਬਹੁਤ ਧੰਨਵਾਦ ਮੈਂਬਰਾ ਤੇਰਾ।
ਕੋਈ ਗੱਲ ਨਹੀਂ।
ਜੇ ਕੋਈ ਗੱਲਬਾਤ ਹੋਈ ਤਾਂ ਮੈਂ ਫੋਨ ਕਰੂੰਗਾ।
ਹਾਂ ਹਾਂ, ਜਦੋਂ ਮਰਜ਼ੀ ਲਾ ਲਈ ਫੋਨ।
ਆ ਕੋਈ ਨਾ ਦੇਖਦਾ ਬਾਕੀ ਘਰੇ ਕੀ ਬਣਦਾ।
ਠੀਕ ਆ, ਠੀਕ ਆ, ਦੇਖ ਦੇਖ।
ਚੱਲ ਚੰਗਾ, ਸ਼ਾਬਾਸ਼ ਤੇਰੀ।
ਕੋਈ ਗੱਲ ਨਹੀਂ।
ਮਾਤਾ ਨੂੰ ਤਾਂ ਹੁਣ ਘਰੇ ਆ ਗਈ ਹੋਣਾ, ਬਹੁਤ ਦਿਨ ਹੋ ਗਏ ਗਈ ਨੂੰ। ਚੱਲ ਦੇਖਦੇ ਆ।
ਕੱਲ ਦਾ ਗਿਆ ਗਾ ਰੁੱਸ ਕੇ, ਹੈਂ ਵੀ ਕਿੱਡੀ ਕੁ ਗੱਲ ਹੋ ਗਈ। ਚੱਲ ਜੇ ਵੱਡੇ ਭਾਈ ਨੇ ਕਹਿਤਾ ਤਾਂ ਵੀ ਐਂ ਥੋੜਾ ਹੁੰਦਾ ਵੀ ਘਰ ਛੱਡ ਕੇ ਵਗ ਜਾਂਦੇ ਹੁੰਦੇ ਨੇ। ਫੇਰ ਕਿਹੜਾ ਸਰਜੂ ਘਰ ਬਿਨਾਂ, ਘਰੇ ਹੀ ਆਉਣਾ ਪਊਗਾ ਫੇਰ ਵੀ। ਜਮਾਂ ਹੀ ਸਰਿਆ ਪਿਆ ਜਵਾਕਾਂ ਦਾ ਤਾਂ, ਜਮਾਂ ਹੀ ਨਹੀਂ ਚੱਲਦੇ ਗੇ, ਟਾਈਮ ਹੀ ਨਹੀਂ ਹੈਗਾ ਜਵਾਕਾਂ ਦਾ ਕਹਿਣ ਦਾ। ਆ ਗਿਆ ਕੌਲੇ ਕੱਛ ਕੇ, ਸਰ ਗਿਆ ਫਿਰ ਤਾਂ ਘਰ ਬਿਨਾਂ।
ਮਾਤਾ ਮੈਂ ਬੜੀ ਘਬਰੀ ਬੈਠੀ ਆ।
ਘਬਰਾ ਹੀ ਨਾ ਹੈਂ, ਕੱਲ ਕੀ ਲੱਛਣ ਕਰਕੇ ਗਿਆਗਾ, ਕਿੰਨਾ ਕੁਛ ਕੀਤਾ ਕੱਲ ਤਾਂ।
ਤੁਸੀਂ ਉਹਦਾ ਪੱਕਾ ਕਰ ਲੈਣਾ, ਵੱਡੇ ਦਾ, ਮੇਰਾ ਪੱਕਾ ਕਰਦੇ ਨਹੀਂ ਤੇ ਦੱਸ ਗਿਆ।
ਉਹਦਾ ਕਰਨਾ ਹੀ ਆ, ਉਹ ਸਿਆਣਾ ਗਾ, ਵੱਡਾ ਗਾ ਉਹ।
ਮੈਂ ਤਾਂ ਬੁਲਟੀ ਮੰਗਿਆ ਸੀਗਾ, ਮੋਟਰਸਾਈਕਲ ਪੁਰਾਣਾ ਹੋਇਆ ਪਿਆ, ਮੈਂ ਨਵਾਂ ਮੋਟਰਸਾਈਕਲ ਲੈਣਾ।
ਕੋਈ ਨਾ ਮੋਟਰਸਾਈਕਲ ਵੀ ਲਿਆ ਦਾਂਗੇ, ਇੱਕ ਫਸਲ ਨਹੀਂ ਹੋਏਗੀ, ਅਗਲੀ ਫਸਲ ਤੇ ਲਿਆ ਦਾਂਗੇ।
ਉਹ ਮਾਤਾ ਕੌਣ ਹੈ, ਕੀ ਨਾ ਗੱਲਾਂ ਮਾਰੀ ਨਿਕਲ ਵੀ?
ਆ ਗਿਆ ਲਾਡਲਾ, ਇਹਦੇ ਨਾਲ ਗੱਲ ਕਰ ਲਾ।
ਕਿਉਂ ਆ ਗਿਆ ਬਈ ਕੋਲ ਕੱਛ ਕੇ?
ਗਲਤੀ ਹੋ ਗਈ ਬੜੇ ਵੀ, ਮੈਥੋਂ ਮਾਫ ਕਰ ਦਿਓ।
ਗਲਤੀਆਂ ਨਾ ਕਰਿਆ ਕਰੋ ਪਹਿਲਾਂ। ਹੁਣ ਕਿਵੇਂ ਨੀਂਦ ਪਾਈ ਖੜਾ ਹੈ? ਨਾ ਕੱਲ ਬੁਲਟੀ ਚਾਬੀ ਲੈ ਕੇ ਫੜ ਕੇ ਭੱਜ ਗਿਆ ਛੇਤੀ। ਚਾਹ ਚੂਹ ਨੀ ਬਣਾਈ ਮਾਤਾ ਕੋਈ?
ਚਾਹ ਪਈ ਆ ਬਣੀ।
ਬਹਿ ਜਾ ਹੁਣ। ਹਾਂ ਬਈ, ਨਿਕਲ ਕੇ ਕੀੜਾ ਕੇ ਹੈਗਾ ਬੁਲਟ ਵਾਲਾ ਤੇਰੇ ਹਜੇ?
ਉਦੋਂ ਮੈਂ ਮੱਗਰ ਮਾਰ ਲੱਗ ਗਿਆ ਜੀ, ਤੂੰ ਜ਼ਮੀਨ ਤੇ ਘਰ ਦਾ ਅੱਧਾ ਦਾ ਮਾਲਕਾਂ ਵੀ ਛੜਿਆ, ਮੋਟਰਸਾਈਕਲ ਨਹੀਂ ਫਿਰਦਾ, ਉਹ ਆਪ ਦੇ ਘੁੰਮਦਾ ਵੀ ਤੂੰ ਬੁਲਟ ਬਲਟ ਲੈ ਕੇ ਕੋਈ।
ਅੱਛਾ, ਖਬਰ ਤਾਂ ਮੈਨੂੰ ਆ ਗਈ ਸਾਰੀ, ਦੱਸ ਗਿਆ ਸੀ ਮੈਨੂੰ ਬੰਦਾ ਕੋਈ ਵੀ ਮੱਗਰ ਨੇ ਲਾਈ ਸਾਰੀ ਉਂਗਲ ਤੈਨੂੰ।
ਨਾ ਬਈ, ਤੈਨੂੰ ਕੌਣ ਦੱਸ ਗਿਆ ਸੀ ਯਾਰ?
ਦੱਸ ਗਿਆ ਸੀ ਕੋਈ ਬੰਦਾ, ਮੇਰੇ ਬਥੇਰੇ ਬੰਦੇ ਹੈਗੇ ਲਿਆ ਵਾਲੇ।
ਆਪਦਾ ਵੀ ਦਿਮਾਗ ਲਾਈਦਾ ਹੁੰਦਾ।
ਬਸ ਅਣਜਾਣ ਸੀ ਮਾਤਾ, ਮੈਨੂੰ ਪਤਾ ਨਹੀਂ ਲੱਗਿਆ। ਹੁਣ ਸਮਝ ਆ ਗਈ, ਮੈਂ ਤੂੰ ਮੁੜ ਕੇ ਇਹੀ ਗਲਤੀ ਨਹੀਂ ਕਰਦਾ ਕਦੇ।
ਨਿਆਣਾ ਨਹੀਂ ਹੈਗਾ ਹੁਣ ਤੂੰ, ਲੋਕਾਂ ਦੀਆਂ ਉਂਗਲਾਂ ਤੇ ਲੱਗ ਜਾਂਦਾ ਹੈ।
ਹੁਣ ਨਹੀਂ ਤੂੰ ਮੁੜ ਕੇ ਇਹੀ ਗਲਤੀ ਕਰਦਾ ਮੈਂ।
ਹਾਂ, ਕੰਮ ਕਰਿਆ ਕਰ ਸਿੱਧਾ ਹੋ ਕੇ ਘਰੇ।
ਹਾਂ, ਬਸ ਹੁਣ ਤਾਂ ਕੰਮ ਕਰਿਆ ਕਰੂੰ।
ਫੇਰ ਹੀ ਤੇਰਾ ਵਿਆਹ ਕਰਾਂਗੇ, ਚਾਰ ਸਾਲ ਫੇਰ ਹੀ ਜੁੜਨਗੇ ਆਪਣੇ ਕੋਲੇ। ਇੰਨੀ ਕਿੰਨੀ ਪੂੰਜੀ ਆਪਣੇ ਕੋਲੇ।
ਨਾ, ਹੁਣ ਇਹੋ ਜਿਹੀ ਕੋਈ ਗਲਤੀ ਨਹੀਂ ਕਰਦਾ, ਸਮਝ ਆ ਗਈ ਹੁਣ ਤਾਂ ਮੈਨੂੰ।
ਕਿਸੇ ਮਗਰ ਲਾ ਕੇ ਥੋੜਾ ਕੰਮ ਚੱਲਦਾ ਹੈ।
ਬਸ ਹੁਣ ਸਮਝ ਗਿਆ ਮੈਂ ਮਾਤਾ, ਤੇ ਤੂੰ ਮੁੜ ਕੇ ਇਹੋ ਜਿਹੀ ਗਲਤੀ ਨਹੀਂ ਕਰਦਾ।
ਸਾਨੂੰ ਆਪ ਨੂੰ ਪਤਾ ਹੈ, ਤੈਨੂੰ ਲੈ ਦਾਂਗੇ, ਕੋਈ ਗੱਲ ਨਹੀਂ, ਜਦੋਂ ਲੋੜ ਹੋਈ ਆਪਾਂ ਸਾਰਾ ਕੁਝ ਤੈਨੂੰ ਬੁਲਟ ਵੀ ਲੈ ਕੇ ਦੇਵਾਂਗੇ, ਕੋਈ ਗੱਲ ਨਹੀਂ।
ਮੈਂ ਤਾਂ ਬਸ ਉਸ ਨਹੀਂ ਕਹਦਾ ਵੀ ਉਹ ਕਰਾਂਗੇ ਘੁੰਮਦਿਆ ਵੀ ਤਾਂ ਕੰਮ ਕਰਾਈ ਜਾਂਦੇ ਹੁੰਦੇ ਆ ਖੇਤ ਕਰੀ ਜਾਂਦੇ ਹੁੰਦੇ ਆ।
ਮੱਗਰ ਨੇ ਆਪ ਤਾਂ ਸਾਰੀ ਜ਼ਮੀਨ ਵੇਚਤੀ ਆਪਦੀ, ਨਸ਼ੇ ਦਿਖਾ ਕੇ ਵੇਚ ਵੇਚ ਕੇ, ਤੈਨੂੰ ਕਿਸੇ ਉਹ।
ਹੁਣ ਮੈਨੂੰ ਤਾਂ ਪਤਾ ਨਹੀਂ ਸੀਗਾ, ਹੁਣ ਮੈਨੂੰ ਸਮਝ ਆ ਗਈ ਸਾਰੀ ਗੱਲ ਦੀ।
ਹੁਣ ਤਾਂ ਐ ਵਿਚਾਰ ਦੋਨੇ ਭਾਈ ਇਕੱਠਾ ਕੰਮ ਕਰਦੇ ਨੇ, ਲੜਾ ਕੇ ਪਰੇ ਕਰ ਦਈਏ, ਉਂਗਲ ਲਾ ਦਈਏ ਇਹਨਾਂ ਨੂੰ।
ਨਾ ਹੁਣ ਤੂੰ ਮੁੜ ਕੇ ਜੀ ਕੋਈ ਗਲਤੀ ਕਰਦਾ, ਮੈਂ ਕਿਤੇ ਲੜਾਂ।
ਚੰਗਾ ਜਾ ਫਿਰ, ਪਸ਼ੂ ਸੰਨੀ ਪਾਰੇ ਜਾ ਕੇ ਭੱਜ।
ਹਾਂ, ਕੋਈ ਨਾ, ਮੈਂ ਕਰ ਦਵਾਂ।
ਚੱਲ ਫਿਰ ਜਾ ਚੰਗਾ।
ਜਾਣਾ।
ਚਾਹ ਲੈਣੀ ਮਾਤਾ? ਲਿਆ ਮਾਤਾ ਚਾਹ ਫਿਰ, ਮੈਂ ਖੇਤ ਜਾਣਾ, ਮੱਕੀ ਰਮਾਉਣ ਵਾਲੀ ਪਈ ਆਪਣੀ।
ਚਾਹ ਤਾਂ ਬਣੀ ਪਈ ਆ, ਚੱਲ ਉਹ ਵੀ ਨਿਆਣਾ ਗਾ। ਕੋਈ ਨਾ।
ਕੀ ਕਰੀਏ ਮਾਤਾ, ਉਂਗਲਾਂ ਚੜ ਜਾਂਦਾ ਲੋਕਾਂ ਦੀਆਂ ਤੇ ਉਹ।
ਕਿਸੇ ਕੋਈ ਨਾ, ਚੱਲ ਉਂਗਲਾਂ ਤੇ ਚੜ ਜਾਂਦਾ, ਸਿਆਣਾ ਤੂੰ, ਚੱਲ ਅੱਜ ਸਮਝਾ ਲਈ ਉਹਨੂੰ।
ਨਹੀਂ, ਮਾੜਾ ਮੋਟਾ ਤਾਂ ਫਿਰ ਕਰਨਾ ਹੀ ਪੈਂਦਾ ਇੰਨਾ ਕੁ ਤਾਂ ਫਿਰ, ਨਹੀਂ ਤਾਂ ਫਿਰ ਐਂ ਤਾਂ ਇਹ ਸਿਰ ਚੜ ਜੂਗਾ ਆਪਣੇ।
ਜਵਾਕ ਆ। ਚੱਲ ਪਿਆਰ ਨਾਲ ਸਮਝਾ ਲਈ, ਕੋਈ ਨਾ, ਨਿਆਣਾ।
ਕੋਈ ਨਹੀਂ, ਚੱਲ ਦੇਖਾਂਗੇ। ਚੱਲ ਮੈਂ ਤਾਂ ਫਿਰ ਖੇਤ ਜਾ ਕੇ ਆਉਣਾ ਚੰਗਾ, ਚੱਲ ਤਾਂ ਫਿਰ ਆ ਕੇ ਹੀ ਪੀਊਂ, ਦੇਖਾਂਗੇ।
ਬਿੰਦਰ ਵੀ ਗੁੱਸੇ ਵਾਲਾ ਗਾ। ਹੁਣ ਚੱਲ ਕੋਈ ਨਾ, ਜਵਾਕ ਆ, ਜਵਾਕ ਨੂੰ ਸਮਝਾਉਂਦੇ ਹੁੰਦੇ ਆ। ਚੱਲ ਕੋਈ ਨਾ, ਟਾਈਮ ਨਾਲ ਸਭ ਕੁਝ ਲੋਟ ਆ ਜਾਊਗਾ, ਵਿਆਹ ਕਰ ਦਾਂਗੇ। ਚੱਲ ਰਾਣੀ ਕੀ ਬੁੜੀ ਦਾ ਪਤਾ ਲੈ ਕੇ ਆਉਣੀ ਆ, ਕਹਿੰਦੇ ਆ ਵੀ ਉਹ ਡਿੱਗਦੀ ਸੀਗੀ, ਉਹ ਵੀ ਕੁੜੀ ਮੈਨੂੰ ਦੱਸ ਕੇ ਗਈ ਸੀਗੀ। ਚੱਲ ਉਹਦਾ ਪਤਾ ਲਿਆਵਾਂ ਜਾ ਕੇ।